ਆ ਤਾਰ ਕੀ ਕਰੰਟ ਵਾਲੀ ਆ ਓਏ?
ਆਹੋ।
ਮੈਂ ਤਾਂ ਹੱਥ ਪਾ ਲਿਆ ਸੀ ਭੈਣ।
ਬਾਈ ਬਾਈ ਬਣ ਕੇ ਮੜਾ ਦਿਖਾ ਦੇ ਟੈਟੂ।
ਲੈ
ਟੈਟੂ ਦਿਖਾ ਦੇ ਬਾਈ ਬਣ ਕੇ ਮੜਾ ਯਾਰ।
ਆ ਵੜੇ।
ਬਾਈ
ਓਏ ਓਏ,
ਦਿਖਾਊਂਗਾ ਤੈਨੂੰ, ਪਰਦੇ ਨਾਲ ਦਿਖਾਊਂ ਤੈਨੂੰ, ਇਕੱਲੇ ਨੂੰ ਦਿਖਾਊਂ ਐ ਨਹੀਂ।
ਮੈਂ ਤੈਨੂੰ ਕੀ ਕਹਿਣਾ ਓਏ?
ਦਿਖਾਈ ਟੈਟੂ ਯਾਰ।
ਹੈ ਉਹ ਡਾਇਲੌਗ ਜਾਂ ਤੂੰ ਇੱਕ ਵਾਰੀ ਹੋਰ ਬੋਲ।
ਓਏ ਅੰਦਰੋਂ ਲਿਆਓ ਯਾਰ, ਉਹ ਉੱਥੋਂ ਲਿਆਓ ਕੱਢ ਕੇ।
ਦੇਖ
ਓਏ ਸਾਡੇ ਪਿੰਡ ਤੇਰੇ ਬਾਹਲੇ ਫੈਨ ਆ ਯਾਰ,
ਮੈਂ ਤੈਨੂੰ ਇੱਕ ਵਾਰੀ ਕਹਤਾ ਕਿਤੇ ਤੂੰ ਵੀ ਅੰਦਰ ਫੈਨ ਬਣਾ ਦਾਂ।
ਓਏ ਅੰਦਰ ਹੈ ਕਿਹੜੀਆਂ ਇੱਟਾਂ ਓਏ ਇੱਥੇ?
ਉਹ ਤਾਂ ਇੱਧਰ ਚਿੜੀਆਂ ਆਵਾਂ ਉਹ ਚ।
ਉਹ ਭਾਵੇਂ ਤਾਂ ਨਹੀਂ ਹੋਣਾ ਵੇਖ।
ਤੇਰੇ ਨਾਲ ਪਿਆਰ ਵੀ ਬਾਹਲਾ ਯਾਰ ਸਾਡੇ ਪਿੰਡ ਵਾਲਿਆਂ ਦਾ ਤਾਂ।
ਮੇਰਾ ਤੇਰੇ ਨਾਲ ਬੜਾ ਗਾ ਮੱਚਿਆ ਪਿਆ ਮੈਂ।
ਉਹ ਸੱਚੀ ਤੇਰੇ ਬਾਹਲੇ ਫੈਨ ਆ ਸਾਡੇ ਪਿੰਡ ਵੀ। ਇੱਕ ਦਿਨ ਆ ਕੇ ਤਾਂ ਦੇਖ, ਤੇਰੀ ਦੇਖੀ ਸੇਵਾ ਕਰਦੇ, ਤੇਰੀ ਦੇਖੀ ਸੇਵਾ ਕਰਦੇ ਉਹ ਤੇਰੀ ਚਾਹ ਪਾਣੀ ਨਾਲ।
ਸਾਰੇ ਲਈ ਇੱਥੇ।
ਇੱਥੇ ਸੇਵਾ ਤੁਹਾਡੀ ਕਰੂ ਇੱਥੇ ਲੈ।
ਹਾਂ, ਪਿਆਰ ਕਰੂੰ ਮੈਂ
ਉਹ ਫੜ ਨੂਰ ਇੱਟਾਂ।
ਉਹ ਯਾਰ ਤੂੰ ਬਾਈ ਆ ਕੇ ਦੇਖ ਯਾਰ ਸਾਡੇ ਪਿੰਡ।
ਤੈਨੂੰ ਇੱਕ ਵਾਰੀ। ਭੈਣ ਦੇ ਲਿਆ ਕੱਢ ਕੇ ਉਧਰ ਚੌੜ ਨਹੀਂ, ਇੱਥੇ ਕਿਸੇ ਨੇ ਬਾਜ ਵੀ ਨਹੀਂ ਸੁਣਨੀ।
ਉਹ ਫੜ।
ਵਾਹ ਕਿ ਇੱਥੇ ਵੀ ਢਲੀ ਆ, ਇੱਥੇ ਕੀ ਭਾਣਾ ਸਾਨੂੰ ਫੜ ਲੈ, ਕਰ ਲਾ ਗੱਲ ਹੁਣ, ਫੜੋ ਫੜੋ ਜੱਫਾ ਲਾਓ।
ਇੱਟਾਂ ਚੱਕ ਇੱਟਾਂ। ਓਏ ਡਲੇ ਕੀ ਕਰਨੇ ਯਾਰ? ਹਾਂ,
ਲੈ ਕਰ ਲਾ ਗੱਲ ਹੁਣ, ਫੜੋ ਫੜੋ ਜੱਫਾ ਲਾਓ।
ਆਹ ਤਾਰ ਤੇ ਨਾ ਮਰੀ ਕੇ ਤਾਰ ਨੰਗੀ ਕਰਦੇ।
ਲੈ ਕਰ ਲਾ ਗੱਲ ਹੁਣ, ਫੜੋ ਫੜੋ ਜੱਫਾ ਲਾਓ।
ਆ ਲਾ ਯਾਰ।
ਜੱਫਾ ਤਾਂ ਲਾ ਦੂੰ, ਖੜ ਜਾ ਖੜ ਜਾ, ਮੈਨੂੰ ਕੰਧ ਕੱਢ ਲੈਂਦੇ,
ਫੜੋ ਫੜੋ ਜੱਫਾ ਲਾਓ।
ਰਾਵਣ ਓਏ, ਕਹਿੰਦਾ ਲਾਓ ਜੱਫਾ ਕੱਢ ਦੋ ਮਿੰਟ ਬੁਲਾ ਤੇ ਕੱਢ ਹੀ ਮੈਨੂੰ।
ਜੱਫਾ ਤਾਂ ਲਾਉ।
ਫੜੋ ਫੜੋ ਜੱਫਾ ਲਾਓ। ਓ ਯਾਰ ਇੰਨਾ ਰੌਣਕੀ ਬੰਦਾ ਕਾਹਤੋਂ ਆ?
ਇਹਦੀ ਖੁਆਇਸ਼ ਪੂਰੀ ਕਰਨੀ ਪਊ।
ਹੈਂ ਬਾਈ ਓਏ, ਤੂੰ ਇੰਨਾ ਰੌਣਕੀ ਬੰਦਾ ਕਾਹਤੋਂ ਆ?
ਹੈ ਓਏ, ਆ ਕੀ ਕਹਿੰਦਾ ਓਏ?
ਇਹ ਮੈਂ ਖੜ ਜਾ, ਤੂੰ ਬਿਆ ਨਹੀਂ।
ਫੜੋ ਫੜੋ ਜੱਫਾ ਲਾਓ, ਜੱਫਾ ਲਾਓ। ਲੈ ਲੈ
ਜੱਫਾ ਤਾਂ ਲਾਉਂ, ਕੱਲੇ ਨੂੰ ਲਾਉਂ,
ਦੇਖੇ ਕੱਲੇ ਨੂੰ ਕੱਲਾ, ਕੱਲੇ ਨੂੰ ਕੱਲਾ।
ਲੈ ਲੈ ਕਰ ਲਾ ਗੱਲ ਹੁਣ, ਫੜੋ ਫੜੋ ਜੱਫਾ ਲਾਓ।
ਕੱਲੇ ਨੂੰ ਕੱਲਾ ਛੱਡਣਾ।
ਆ ਪਾ ਇਹਨੇ ਤਾਂ ਡਾਇ ਦੂਜੇ ਆ ਪਾ ਉਹ ਤੇਰੇ ਪਾਲੇ ਵਿੱਚ ਆਣ ਲੜਦੇ ਯਾਰ।
ਤੂੰ ਬਲੌਗ ਕਾਹਤੋਂ ਨਹੀਂ ਬਣਾਉਂਦਾ YouTube ਤੇ?
ਓਏ ਕੀ ਆ ਗਿਆ ਤੇ ਭਰੰਡਾ ਲੜਕ ਗਿਆ।
ਹੱਥ ਦੇ ਲੜ।
ਉਹ ਤੇਰੀ।
ਓਏ ਭੈਣ ਦੇ ਮੁੰਡਿਆਂ ਦੇ ਨੇ
ਭਾਈ ਆ ਕਹਿੰਦਾ ਮੇਰੇ ਚਾਚੇ ਦਾ ਮੁੰਡਾ, ਤੂੰ ਚਾਚੇ ਦਾ ਮੁੰਡਾ ਹੈ।
ਇੱਥੇ ਬੈਠ ਜਾਣਾ ਤੈਨੂੰ ਮੈਂ ਇਹ ਜਾਣਾ ਬਣਾਵਾਂ ਚਾਚੇ ਦਾ ਮੁੰਡਾ ਤੂੰ ਹੁਣ ਲਿਆ।
ਹੁਣ ਇੱਟਾਂ ਤੈਨੂੰ ਆਪਣੀਆਂ ਇਹੀ ਲੱਗਣਗੀਆਂ ਇੰਨੇ ਕਦਾਂ ਚ।
ਨਹੀਂ ਨਹੀਂ, ਹੋਰ ਲਿਓ, ਹੋਰ ਲਿਓ। ਜਾਂ ਹੁਣ ਤੂੰ ਅੰਦਰ ਵੜ,
ਹਾਂ ਹੁਣ ਅੰਦਰ ਵੜਦੇ ਨੇ ਆਉਂਦਾ ਅੰਦਰ।
ਉਹ ਨਹੀਂ ਦੇਖੀ। ਓਏ ਖੜ ਜਾ, ਉਹ ਨਹੀਂ ਵਿਹਲਾ ਬੈਠਣ ਦਿੰਦਾ ਕਿਸੇ ਨੂੰ।
ਦੇਖ ਲੈ ਬਾਈ ਯਾਰ,
ਵਿਹਲਾ ਨਹੀਂ ਬੈਠਣ ਦੇਣਾ।
ਆਹੀ ਤਾਂ ਤੈਨੂੰ ਮਿਲਣ ਆਏ ਸੀਗੇ ਯਾਰ, ਤੂੰ ਐਡਾ ਬੇਕਾਰ ਬੰਦਾ ਨਿਕਲੇਗਾ।
ਕੰਮ ਲਾਈ ਬੈਠਾ ਯਾਰ।
ਜਾਂ ਮਿਲੂੰਗਾ ਉਹ ਤਾਂ ਤੈਨੂੰ ਟਿਕਾ ਕੇ ਮਿਲੂ, ਜਾਂ ਕੰਧ ਨਾਲ ਨਿਕਲ ਜਾਂ ਤੂੰ ਪੜਦਾ ਤਾਂ ਹੋ ਜਾਂਦੇ।
ਫੜੋ ਫੜੋ ਜੱਫਾ ਲਾਓ, ਜੱਫਾ ਲਾਓ। ਲੈ ਕਰ ਲੈ ਗੱਲ ਹੁਣ, ਫੜੋ ਫੜੋ।
ਉਹ ਜਾ ਅੰਦਰ ਜਾ ਯਾਰ, ਅੰਦਰ ਤਾਂ ਜਾ ਫਿਰ ਅੰਦਰ।
ਓਏ ਨਾ ਬਣਾ ਕਰ ਹੋ ਬਾਗ ਨੂੰ ਅੰਦਰ ਓਏ ਆ ਖੁਰਲੀ ਢਾਲ ਲੈਂਦੇ ਆ ਤਾਂ ਉਹੀ ਪਈ ਆ।
ਉਹ ਨਾ ਭਾਈ ਨਾ ਨਾ ਨਾ, ਇੱਥੇ ਇਹਨੂੰ ਬੰਨਣਾ ਇਹਨੂੰ ਆਵੇ।
ਨਾ ਯਾਰ, ਸਕੂਨ ਵਾਲੇ ਘਰ ਨੂੰ ਨਾ ਛੇੜ ਤੂੰ।
ਜਿੰਨਾ ਜਿੰਨਾ ਪੁੱਤ ਵੱਧ ਬੋਲੇਗਾ ਉਨਾ ਹੀ ਵੱਧ ਹੋ ਕਰੂੰ ਤੇ ਚੁੱਪ ਕਰਕੇ ਉਹ ਕਰੋ।
ਉਹ ਇਹਨਾਂ ਨੂੰ ਕਾ ਵੜ ਖਾਂਦਾ ਰਿਹਾ ਮਿੱਠੇ ਵਾਲ।
ਆ ਬਈ ਕੰਧ ਜਿਹੀ ਉਹ ਕਰ ਲੈਂਦੇ।
ਕੰਧ ਕੁੰਧ ਨਹੀਂ, ਜਿਹੜਾ ਤੁਹਾਨੂੰ ਕਿਹਾ ਉੱਥੋਂ ਅੰਦਰੋਂ ਕੱਢੋ ਇੱਟਾਂ।
ਹਾਏ ਗਾਜ ਦੇਖ, ਸਕੂਨ ਵਾਲੇ ਘਰ ਦੇ ਵਿੱਚ ਹੀ ਪਿਆ।
ਗਾਇ ਉਹ ਗਾਇ ਉਹ ਗਾਇ ਤਾਂ ਲਵੇੜਤਾ ਸਾਰਾ। ਜਾ ਯਾਰ ਤੂੰ ਅੰਦਰ ਜਾ ਫੜਾ।
ਓਏ ਉਹ ਨਾ ਯਾਰ, ਖੜ ਜਾ ਯਾਰ, ਖੜ ਜਾ।
ਉਹ ਫਿਰ ਮੈਂ ਨਹੀਂ ਹੱਥ ਲਾਉਂਦਾ, ਜਾ ਭਾਈ
ਓਏ ਲੈ ਖੜ ਜਾ, ਤੇਰੀ ਲਾਈਵ ਜੀ।
ਬਣ ਨਹੀਂ।
ਓਏ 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 ਨਾ ਯਾਰ, ਲੈ
ਲੈ ਓਏ ਓਏ
ਓਏ ਨਾ ਓਏ
ਓਏ, ਇੱਕ ਤਾਂ ਇੱਕ ਜਣਾ ਦੇਖਿਆ ਤਾਂ
ਤੁਹਾਡੇ ਪਿੰਡ ਤੋਂ ਹੀ ਜਾ ਵੜਦੀਆਂ ਵੀਡੀਓ।
ਉਹ ਭੈਣ ਚੋ।
ਜਾ ਲਿਆ।
ਉਹ ਜੀਵਨ ਦੇ ਗਾਸੇ ਵਾਲਾ ਕੱਢੀ ਜਾਂਦਾ ਪੈਂਦਾ ਯਾਰ।
ਆਹ ਦੇਖ ਲਓ ਬਈ, ਐਡਾ ਲੁੱਚਾ ਬੰਦਾ, ਇਹਦੇ ਨਾਲ ਕੋਈ ਕੱਲਾ ਕੁੱਲਾ ਮਿਲਣ
ਓਏ
ਜੀਵਨ
ਆਇਓ।
ਤੁਹਾਨੂੰ ਮੇਰੀ ਗੱਲ ਸੁਣ ਲਓ, ਤੁਹਾਨੂੰ ਜਿਹੜੀ ਗੱਲ ਕੀ ਹੈ, ਇੱਟਾਂ ਲਿਆਓ ਜਾ ਕੇ ਅੰਦਰੋਂ।
ਆ ਜੀਵਨ ਦੀ ਆ ਵੀ ਜੀਵਨ
ਆਹ ਦੇਖ ਲਓ ਬਈ, ਐਡਾ ਲੁੱਚਾ ਬੰਦਾ, ਇਹਦੇ ਨਾਲ ਕੋਈ।
ਓਏ ਓਏ, ਬੁੜੀਆਂ ਜੁੜੀਆਂ ਹੁਣ ਕਈ ਵਾਰੀ।
ਉਹ ਬਾਈ ਮੇਰੀ ਗੱਲ ਸੁਣੋ, ਇਹਦੇ ਨਾਲ ਨੂੰ ਨਾ ਆਇਓ, ਐਡਾ ਬੰਦਾ ਲੁੱਚਾ ਨਾ, ਤੁਹਾਨੂੰ ਸਾਹਮਣੇ ਦੇਖ ਲਓ ਕੀ ਕੋ ਕਰਦਾ ਇਹ।
ਆ ਜੀਵਨ ਐਡਮਿਟ ਕਰੀ ਚੱਲ ਕਰ।
ਇਹਦੇ ਕੱਲੇ ਕੁੱਲੇ ਦੇ ਨਾਲ ਨਾ ਆਇਓ।
ਚੱਲ ਚੱਲ, ਮੇਰੀ ਗੱਲ ਸੁਣ ਲਾ, ਹੁਣ ਤੁਹਾਡੇ ਟੰਬੇ ਪੈਣਗੇ, ਨਹੀਂ ਮੈਂ ਇੱਥੇ ਬੰਨੂਗਾ ਮੈਨੂੰ ਆ।
ਫੇਰ ਉਹ ਤੂੰ ਬੁੱਗੂਆਂ ਲੈਣਾ ਸਾਡੀਆਂ, ਫਿਰ ਬੁੱਗੂਆਂ ਲੈਣਾ।
ਮੈਂ ਕੰਧ ਦੀ ਵਿੱਚ ਛੱਡ ਕੇ ਦੂਜੇ ਪਾਸੇ ਲਿਆਓ ਚੱਕ ਕੇ।
ਜਾ ਭੱਜ,
ਨਹੀਂ ਯਾਰ, ਰਾਤ ਰੰਗ ਇੰਨੀਆਂ ਇੱਟਾਂ ਇਹਦੇ ਬਈ ਲੱਗਣਗੀਆਂ, ਠੀਕ ਆ? ਹੋਰ ਕਿਹੜੀ ਕੰਧ ਕੱਢਣੀ ਆ ਦੱਸ?
ਸਾਰੀਆਂ ਕੱਟ।
ਜੀ ਮਾਨ ਵੀ ਲਾਇਆ ਹੋਇਆ ਬੈਠਾ ਹੋਇਆ।
ਜੀਵਨ ਲੈ ਨਹੀਂ ਹੋਇਆ, ਉਹ ਜੁੜਿਆ ਹੋਇਆ ਨਾਲ।
ਉਹ ਭੈਣ ਚੋਦ ਸਟੈਂਡ
ਆ ਗਈ
ਖੜ ਜਾਓ, ਇਹ ਨਾ ਮਾੜੇ ਲੋਟ ਨਹੀਂ ਆਉਂਦੇ ਇਹਨਾਂ ਨੂੰ, ਮੈਂ
ਕੀ।
ਆ ਤੁਹਾਡੇ ਕੰਮ।
ਲੋਟ ਕਰ ਲਾਂ ਮਾੜੇ ਆ।
ਖੜ ਜਾ, ਖੜ ਜਾ। ਤੁਹਾਡੇ ਕੰਮ ਕਰ,
ਮੈਨੂੰ ਲੈ ਕੱਟਣ ਤੋਂ ਮਾੜਾ ਨਾ ਇਹਨਾਂ ਲੋਟ ਕਰ ਲਗੇ, ਮਾੜੇ ਲੋਟ ਨਹੀਂ ਆਉਂਦੇ। ਖੜ ਜਾਓ, ਖੜ ਜਾਓ, ਖੜ ਜਾਓ,
ਤੁਹਾਡੇ ਕੰਮ ਕਰਨ ਦਾ ਤਰੀਕਾ ਹੋਰ ਹੀ ਹੈ। ਕਹਿੰਦੇ ਬੁੜੀ ਜੀ ਕਹਿੰਦੀ ਤੁਹਾਡੇ ਕੰਮ ਕਰਨ ਦਾ ਤਰੀਕਾ ਹੋਰ ਹੀ।
ਖੜ ਜਾਓ। ਸੁਣੋ ਨਾ ਕੀ ਹੁੰਦਾ
ਉਹ ਵੜ ਗਿਆ ਅੰਦਰ ਪਹਿਲੇ।
ਇਹ ਹੁਣ ਕੰਮ ਦੇਖੀ ਕਰਦੇ। ਮੈਨੂੰ ਲੈ ਕੱਟਣ ਤੋਂ, ਮੈਂ ਲੈ ਚ ਪੀ ਜਾਂਦਾ ਸੀ।
ਓਏ ਬਾਈ, ਓਏ ਕੰਮ ਕਰਦੇ ਆਂ ਅਸੀਂ, ਠੀਕ ਆ ਬਾਈ? ਹੁਣ ਮਾੜਾ ਟੈਟੂ ਦਿਖਾ ਦੇ ਯਾਰ।